Ready? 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 Kaushik Kumar.
ਦੇਖੋ ਸਮਾਈਲ। ਜੀ, ਖਵਾ ਦਿਓ, ਮਾੜਾ ਮਾੜਾ ਖਵਾ ਦਿਓ। ਤੁਸੀਂ ਵੀ ਕਰਾ ਦਿਓ ਲਾਲ ਹੱਥ। ਹਾਂ, ਠੀਕ ਹੈ। ਓਕੇ ਜੀ।
ਇੱਕ ਮਿੰਟ, ਅੱਜ ਸਾਡੇ ਪ੍ਰੈਜ਼ੀਡੈਂਟ ਸਾਹਿਬ ਰਹਿ ਗਏ।
ਸੋ ਛੋਟੀਆਂ ਛੋਟੀਆਂ ਬੱਚੀਆਂ ਨੇ ਮੱਲਾਂ ਮਾਰੀਆਂ ਨੇ, ਜ਼ਿਲ੍ਹਾ ਗੁਰਦਾਸਪੁਰ ਦਾ ਅਤੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ। ਛੇ ਬੱਚੇ ਗਏ ਸੀ ਹਾਵੜਾ ਕਰਾਟੇ ਚੈਂਪੀਅਨਸ਼ਿਪ 2024, ਉੱਥੇ ਖੇਡਣ ਵਾਸਤੇ ਗਏ ਸੀ, ਪਰ ਬੜਾ ਮਾਣ ਜਿਹੜਾ ਮਹਿਸੂਸ ਕੀਤਾ ਬੱਚਿਆਂ ਨੇ ਤੇ ਮਾਤਾ ਪਿਤਾ ਨੇ, ਤੇ ਸਕੂਲ ਦਾ ਵੀ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਕੀਤਾ। ਆਪਾਂ ਗੱਲਬਾਤ ਕਰਾਂਗੇ, ਛੇ ਬੱਚੇ ਗਏ ਸੀ ਜ਼ਿਲ੍ਹੇ ਦੇ ਵਿੱਚੋਂ, ਪਹਿਲੇ ਸਥਾਨ ਤੇ ਆਏ ਨੇ ਸਾਰੇ ਬੱਚੇ। ਗੱਲਬਾਤ ਕਰਾਂਗੇ, ਕੀ ਕਹਿਣਾ, ਕਿੰਨੀ ਉਮਰ ਆ ਬੱਚਿਆਂ ਦੀ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੇ?
ਧਨਿਕਾ ਸੇਖੜੀ।
ਕਿੱਥੇ ਗਏ ਖੇਡਣ ਤੇ ਕਿਹੜੇ ਸਕੂਲ ਪੜ੍ਹਦੇ ਹੋ ਤੇ ਮਾਤਾ ਪਿਤਾ ਦਾ ਕੀ ਨਾਮ ਆ, ਉਹ ਵੀ ਦੱਸੋ ਸਾਡੇ ਦਾ।
ਹਾਵੜਾ ਗਏ ਸੀ, ਡਾਕਟਰ MS Balla DAV high school ਪੜ੍ਹਦੇ ਆ। ਤੇ ਪਾਪਾ ਦਾ ਨਾਮ ਜਸ਼ਪਾਲ ਸੇਖੜੀ, ਮੰਮਾ ਦਾ ਨਾਮ ਮਮਤਾ ਸੇਖੜੀ।
ਜੀ, ਫਿਰ ਅੱਗੇ ਕੀ ਬਣਨਾ ਚਾਹੁੰਦੇ ਹੋ?
Police officer.
ਕਿੰਨੀ ਕੁ ਸਪੋਰਟ ਰਹੀ ਹੈ ਘਰਦਿਆਂ ਦੀ, ਸਕੂਲ ਵਾਲਿਆਂ ਦੀ ਤੇ ਤੁਹਾਡੇ ਕੋਚ ਦੀ?
ਘਰ ਦੇ ਤਾਂ ਪੂਰਾ ਸਪੋਰਟ ਸੀ, ਸਕੂਲ 'ਚੋਂ ਪ੍ਰਿੰਸੀਪਲ ਮੈਮ, ਕਮਲ ਸਰ, ਸ਼ਸ਼ੀ ਮੈਮ ਤੇ ਸਕੂਲ ਦੇ ਸਟਾਫ ਦਾ ਜ਼ਿਆਦਾ ਸੀ ਸਪੋਰਟ।
ਸੋ ਕਿੰਨੇ ਕੁ ਮੈਡਲ ਅੱਗੇ ਵੀ ਲੈ ਚੁੱਕੇ ਹੋ?
11 ਮੈਡਲ।
ਇਹ 12ਵਾਂ ਹੈ?
ਹਾਂਜੀ।
ਅੱਗੇ ਕੀ ਕਰਨਾ ਚਾਹੁੰਦੇ ਹੋ? ਅੱਗੇ ਕਿੱਥੇ ਜਾ ਰਹੇ ਹੋ ਤੁਸੀਂ?
ਅੱਗੇ ਅੰਮ੍ਰਿਤਸਰ ਦਾ ਟੂਰਨਾਮੈਂਟ ਖਾਲਸਾ ਕਾਲਜ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮਤਲਬ ਸਾਡਾ ਬੰਗਲਾਦੇਸ਼ ਸਿਲੈਕਸ਼ਨ ਹੋਇਆ ਵਾ ਉੱਧਰ।
ਜੀ, ਮਾਤਾ ਪਿਤਾ ਦੀ ਕਿੰਨੀ ਕੁ ਸਪੋਰਟ ਤੇ ਕੀ ਕਰਦੇ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੰਮਾ ਪਾਪਾ ਦੀ ਜ਼ਿਆਦਾ ਸਪੋਰਟ ਤੇ ਪਾਪਾ ਮਤਲਬ ਡਾਕਟਰ ਹੈਗੇ ਆ ਤੇ ਮੰਮਾ ਹਾਊਸ ਵਾਈਫ।
ਤੇ ਕਿੱਦਾਂ ਫਿਰ ਖੁਸ਼ੀ ਸੈਲੀਬ੍ਰੇਸ਼ਨ ਕੀਤੀ ਤੁਸੀਂ ਜਦੋਂ ਗੋਲਡ ਮੈਡਲ ਲੈ ਕੇ ਆਏ ਹੋ ਘਰ ਦੇ ਵਿੱਚ, ਕਿੱਦਾਂ ਦਾ ਸੈਲੀਬ੍ਰੇਸ਼ਨ ਕੀਤਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮਤਲਬ ਜਦੋਂ ਘਰ ਆਏ ਸੀ ਅਸੀਂ ਤੇ ਮੰਮਾ ਪਾਪਾ ਚਾਚੀ ਨੇ ਮੇਰੇ ਵਾਸਤੇ ਤੇਲ ਚੋਇਆ, ਫਿਰ ਅਸੀਂ ਉੱਪਰ ਗਏ ਸੀ ਤੇ ਫਿਰ ਸਾਰਿਆਂ ਨੂੰ ਮਿਠਾਈ ਵੰਡੀ।
ਸੋ ਫਿਰ ਤੁਸੀਂ ਤੇ ਨਹੀਂ ਕੋਈ ਡਿਮਾਂਡ ਕੀਤੀ ਕਿ ਮੇਰੇ ਵਾਸਤੇ ਕੋਈ ਸਪੈਸ਼ਲ ਡਿਸ਼ ਬਣਾਓ ਜਾਂ ਬਾਹਰੋਂ ਲੈ ਕੇ ਆਣਾ, ਉਹ ਤੇ ਨਹੀਂ ਤੁਸੀਂ ਕਿਹਾ?
ਨਹੀਂ।
ਮੰਮੀ ਨਾਲ ਕਿੱਦਾਂ ਦੇ ਪਿਆਰ ਆ ਤੇ ਡੈਡੀ ਨਾਲ ਕਿੱਦਾਂ ਦਾ ਪਿਆਰ ਆ, ਉਹ ਦੱਸੋ।
ਮੰਮਾ ਪਾਪਾ ਨਾਲ ਸਭ ਤੋਂ ਜ਼ਿਆਦਾ ਪਿਆਰ ਆ।
ਇੱਕ ਹੋਰ ਗੱਲ ਦਾ ਪਤਾ ਲੱਗਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਇੱਕ ਗੱਲ ਹੈ ਕਿ ਮੇਰੇ ਮੰਮਾ ਪਾਪਾ ਬੋਲ ਨਹੀਂ ਸੁਣ ਨਹੀਂ ਸਕਦੇ।
ਅੱਛਾ, ਤੇ ਫਿਰ ਜਦੋਂ ਬੱਚੀ ਉੱਥੇ ਖੇਡਣ ਜਾਂਦੀ ਤੇ ਕਿੱਦਾਂ ਮੰਮੀ ਪਾਪਾ ਤੁਹਾਨੂੰ ਫਿਰ ਦੱਸਦੇ ਸੀ ਫੋਨ ਦੇ ਉੱਤੇ, ਕਿੱਦਾਂ ਗੱਲ ਹੁੰਦੀ ਸੀ?
ਵੀਡੀਓ ਕਾਲ ਕਰਨੀ ਪੈਂਦੀ ਸੀ WhatsApp ਤੋਂ।
ਅੱਛਾ।
ਹਾਂਜੀ।
ਉਦਾਂ ਨਹੀਂ ਪਤਾ ਲੱਗਦਾ?
ਨਹੀਂ।
ਕਿਤੇ ਨਾ ਕਿਤੇ ਮਨ ਨਹੀਂ ਉਦਾਸ ਹੁੰਦਾ ਉੱਥੇ ਖੇਡਣ ਲੱਗਿਆ ਕਿ ਮੰਮੀ ਪਾਪਾ ਮੇਰੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ?
ਨਹੀਂ, ਮਤਲਬ ਪਹਿਲੇ ਹੁੰਦਾ ਸੀ, ਹੁਣ ਨਹੀਂ ਹੁੰਦਾ।
ਕਿੰਨੇ ਭੈਣ ਭਾਈ ਹੋ ਤੁਸੀਂ?
ਮੇਰਾ ਇੱਕ ਭਈਆ।
ਅੱਛਾ।
ਤੇ ਇੱਕ ਮੇਰੇ ਚਾਚੀ ਦਾ ਲੜਕਾ ਵੀ ਮੇਰਾ ਭਾਈ।
ਅੱਛਾ, ਤੁਸੀਂ ਇਕੱਲੇ ਹੀ ਹੋ?
ਨਹੀਂ, ਮੇਰਾ ਇੱਕ ਭਾਈ ਹੈ।
ਅੱਛਾ, ਭਰਾ ਉਹ ਛੋਟਾ ਕਿ ਵੱਡਾ ਹੈ?
ਵੱਡਾ ਮੇਰੇ ਤੋਂ।
ਅੱਛਾ, ਤੇ ਫਿਰ ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕ ਜਿਹੜੇ ਨੇ ਬੱਚਿਆਂ ਨੂੰ ਬੜੀਆਂ ਪਾਬੰਦੀਆਂ ਲਾਉਂਦੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਕਹਿਣਾ ਚਾਹੁੰਦੀ ਕਿ ਉਹ ਵੀ ਕੋਈ ਸਪੋਰਟ ਕਰੇ, ਐ ਨਹੀਂ ਮਤਲਬ ਇਕੱਲੇ ਕਰਾਟੇ ਕਰੇ, ਕੋਈ ਵੀ ਸਪੋਰਟ ਕਰੇ ਉਹ।
ਕੋਈ ਵੀ ਸਪੋਰਟਸ ਕਰਨਾ ਚਾਹੁੰਦੇ?
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਬੱਚੀ ਹੈ, ਛੋਟੀ ਬੱਚੀ ਹੈ, ਪਰ ਕਿਤੇ ਨਾ ਕਿਤੇ ਹੌਸਲੇ ਬੜੇ ਬੁਲੰਦ ਨੇ, ਬੜੀ ਦੂਰ ਤੱਕ ਜਾਣਾ ਚਾਹੁੰਦੀ ਹੈ। ਹੁਣ ਪਤਾ ਲੱਗ ਗਿਆ ਕਿ ਉਹ ਫੋਰਨ 'ਚ ਜਾ ਰਹੇ ਨੇ। ਆਪਾਂ ਵੀ ਉਮੀਦ ਕਰਦੇ ਹਾਂ ਪਰਮਾਤਮਾ ਅੱਗੇ ਕਿ ਜਲਦੀ ਤੋਂ ਜਲਦੀ ਇਹ ਬੱਚੇ ਨੇ ਜਿਹੜੇ ਫੋਰਨ 'ਚ ਜਾਣ ਤੇ ਨਾਲ ਦੀ ਨਾਲ ਆਪਣੇ ਮਾਤਾ ਪਿਤਾ ਦਾ ਤੇ ਕੋਚ ਦਾ ਤੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਨ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਮੰਮੀ ਪਾਪਾ ਨਾਲ ਵੀ ਜਿਹੜੇ ਬੋਲ ਵੀ ਨਹੀਂ ਸਕਦੇ ਤੇ ਸੁਣ ਵੀ ਨਹੀਂ ਸਕਦੇ, ਪਰ ਬੱਚੀ ਏ, ਬੱਚੀ ਨੂੰ ਕਿਤੇ ਨਾ ਕਿਤੇ ਪਹੁੰਚਾਉਣਾ ਚਾਹੁੰਦੇ ਨੇ। ਸੋ ਗੱਲਬਾਤ ਕਰਾਂਗੇ ਉਹਨਾਂ ਦੇ ਮੰਮੀ ਪਾਪਾ ਨਾਲ।
ਸੋ ਗੱਲਬਾਤ ਕਰਾਂਗੇ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਪਹਿਲਾਂ ਕਿ ਮੰਮੀ ਪਾਪਾ ਨੇ, ਤੇ ਗੱਲਬਾਤ ਵੀ ਕਰਾਂਗੇ। ਐਦਾਂ ਹੀ ਇਸ਼ਾਰਿਆਂ ਦੇ ਨਾਲ ਹੀ ਪਤਾ ਲੱਗਦਾ ਹੈ। ਤੇ ਜਦੋਂ ਬੱਚੀ ਗਈ ਖੇਡਣ ਉੱਥੇ ਹਾਵੜਾ, ਤੇ ਉਦੋਂ ਵੀ ਵੀਡੀਓ ਕਾਲ ਦੇ ਰਾਹੀਂ ਵਧਾਈਆਂ ਮਿਲਦੀਆਂ ਸੀ, ਪਰ ਸਮਝ ਨਹੀਂ ਲੱਗਦੀ ਵੀ ਕੀ ਕਹਿੰਦੇ ਨੇ ਤੇ ਕੀ ਸੁਣਦੇ ਨੇ। ਨਾ ਸੁਣਿਆ ਜਾਂਦਾ ਤੇ ਨਾ ਹੀ ਉਹ ਬੋਲ ਸਕਦੇ ਨੇ। ਗੱਲਬਾਤ ਕਰਦੇ ਆ, ਕੀ ਕਹਿਣਾ। ਸੋ ਨਮਸਕਾਰ, ਠੀਕ ਠਾਕ? ਸੋ ਗੱਲਬਾਤ ਕਰਦੇ ਮੰਮੀ ਨਾਲ ਵੀ। ਸੋ ਗੱਲਬਾਤ ਕੀਤੀ ਹੈ ਜੀ, ਤੁਸੀਂ ਦੇਖਿਆ ਕਿ ਨਾ ਉਹ ਬੋਲ ਸਕਦੇ ਨੇ ਤੇ ਨਾ ਹੀ ਉਹ ਸੁਣ ਸਕਦੇ ਨੇ। ਸੋ ਜੋ ਬੱਚੀ ਦੋ ਗਈ ਸੀਗੀ ਉੱਥੇ ਹਾਵੜਾ ਖੇਡਣ ਵਾਸਤੇ, ਉਦੋਂ ਵੀ ਵੀਡੀਓ ਕਾਲ ਰਾਹੀਂ ਜਿਹੜੀਆਂ ਉਹਨਾਂ ਨੂੰ ਬਲੈਸਿੰਗ ਦਿੱਤੀਆਂ ਤੇ ਉਹਨਾਂ ਦਾ ਹਾਲ ਚਾਲ ਪੁੱਛਦੇ ਸੀ, ਪਰ ਸਿਰਫ ਬੋਲ ਵੀ ਨਹੀਂ ਸਕਦੇ ਤੇ ਸੁਣ ਵੀ ਨਹੀਂ ਸਕਦੇ। ਆਪਾਂ ਹੋਰ ਵੀ ਇੱਥੇ ਬੱਚੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਉਹਨਾਂ ਦੇ ਕੋਚ ਨਾਲ ਵੀ ਗੱਲਬਾਤ ਕਰਾਂਗੇ ਤੇ ਬੱਚਿਆਂ ਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਓਕੇ, ਸੋ ਬੱਚਿਆਂ ਨੇ ਗੱਲਬਾਤ ਕਰਾਂਗੇ। ਬੜਾ ਮਾਣ ਵਧਾਇਆ ਹੈ ਬਟਾਲਾ ਸ਼ਹਿਰ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਦਾ, ਸਾਰੇ ਪੰਜਾਬ ਦੇ ਵਿੱਚੋਂ ਜਿਹੜਾ ਇਹ ਇੱਕ ਨੰਬਰ ਤੇ ਆਏ ਨੇ ਕਰਾਟਿਆਂ ਦੇ ਵਿੱਚ, ਮੈਡਲ ਜਿੱਤ ਕੇ ਲਿਆਂਦੇ ਨੇ। ਗੱਲਬਾਤ ਕਰਾਂਗੇ, ਕੀ ਕਹਿਣਾ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਰਾਧਿਕਾ ਮਹਿਰਾ।
ਪਰਿਵਾਰ ਦੀ ਕਿੰਨੀ ਕੁ ਸਪੋਰਟ ਰਹੀ ਤੇ ਕਿਹੜਾ ਸਕੂਲ ਤੇ ਕੋਚ ਦਾ ਨਾਮ ਕੀ ਹੈ?
ਪਰਿਵਾਰ ਦੀ ਬਹੁਤ ਜ਼ਿਆਦਾ ਸਪੋਰਟ ਰਹੀ ਤੇ ਆਪਾਂ DAV High School Batala, Doctor MS Balla DAV High School Batala 'ਚ ਪੜ੍ਹਦੇ ਹਾਂ ਤੇ ਗੋਲਡ ਮੈਡਲ ਜਿੱਤ ਕੇ ਲੈ ਕੇ ਆਏ ਹਾਂ।
ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਪੁਲਿਸ ਆਫੀਸਰ ਬਣਨਾ ਚਾਹੁੰਦੇ।
ਸੋ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੇ?
ਹਰਸ਼ਿਕਾ ਮਹਿਰਾ।
ਕੀ ਬਣਨਾ ਚਾਹੁੰਦੇ ਹੋ ਤੇ ਕਿੰਨੀ ਕੁ ਸਪੋਰਟ ਰਹੀ ਹੈ ਮਾਤਾ ਪਿਤਾ ਦੀ ਤੇ ਕਿੱਥੋਂ ਜਾ ਕੇ ਮੈਡਲ ਜਿੱਤ ਕੇ ਲਿਆਂਦੇ?
ਮਾਤਾ ਪਿਤਾ ਦੀ ਬਹੁਤ ਸਪੋਰਟ ਹੈ, ਹਾਵੜੇ ਤੋਂ ਮੈਡਲ ਜਿੱਤ ਕੇ ਆਏ ਹਾਂ।
ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਜਾ ਕੇ ਰੈਫਰੀਸ਼ਿਪ ਕਰਨਾ ਚਾਹਾਂਗੇ ਕਰਾਟੇ 'ਚ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਉਹਨਾਂ ਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਮਾਤਾ ਪਿਤਾ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਖੁਸ਼ੀਆਂ ਆਈਆਂ ਨੇ ਘਰ ਦੇ ਵਿੱਚ। ਦੋ ਬੱਚੀਆਂ ਨੇ, ਦੋਨਾਂ ਨੇ ਜਿਹੜੀਆਂ ਮੱਲਾਂ ਮਾਰੀਆਂ ਨੇ ਕਰਾਟੇ ਚੈਂਪੀਅਨਸ਼ਿਪ 2024 ਦੇ ਵਿੱਚ। ਪੰਜਾਬ ਤੋਂ ਨਹੀਂ, ਹਾਵੜਾ ਤੋਂ ਜਾ ਕੇ ਜਿਹੜਾ ਏ ਉਹ ਮੈਡਲ ਜਿੱਤ ਕੇ ਲਿਆਂਦਾ ਹੈ। ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੇ?
ਸੰਦੀਪ ਕੁਮਾਰ।
ਸੰਦੀਪ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਬੱਚੀਆਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਜ਼ਿਲ੍ਹਾ ਗੁਰਦਾਸਪੁਰ ਤੇ ਬਟਾਲਾ ਸ਼ਹਿਰ ਦਾ।
ਬਹੁਤ ਬਹੁਤ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਹੁੰਦੀ ਹੈ ਜੀ ਜੋ ਬੱਚੇ ਇੱਦਾਂ ਜਿੱਤ ਕੇ ਆਉਂਦੇ ਆ। ਇਹਨਾਂ ਨੇ ਮਤਲਬ ਚਲੋ ਡਿਸਟ੍ਰਿਕਟ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਕੇ ਆਈਆਂ ਵਾ। ਅੱਗੇ ਹੋਰ ਜਾਣਗੀਆਂ, ਫਿਰ ਚਲੋ ਹੋਰ ਨਾਮ ਰੋਸ਼ਨ ਕਰਕੇ ਆਉਣਗੀਆਂ ਬਟਾਲੇ ਦਾ, ਗੁਰਦਾਸਪੁਰ ਦਾ।
ਸਪੋਰਟ ਪੂਰੀ ਰਹੇਗੀ ਫਿਰ?
ਹਾਂਜੀ, ਪੂਰੀ ਸਪੋਰਟ ਕਰਦੇ।
ਬੇਟੀ ਤੁਹਾਡੀ ਪੁਲਿਸ ਵਾਲਾ ਬਣਨਾ ਚਾਹੁੰਦੀ ਹੈ, ਕੀ ਕਹਿਣਾ?
ਜ਼ਰੂਰ ਜੀ।
ਪੂਰੀ ਸਪੋਰਟ ਰਹੇਗੀ ਫਿਰ?
ਪੂਰੀ ਸਪੋਰਟ ਰਹੇਗੀ।
ਸੋ ਗੱਲਬਾਤ ਕਰਾਂਗੇ ਮਾਤਾ ਜੀ ਨੇ। ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੋਨਿਕਾ।
ਮੋਨਿਕਾ ਜੀ, ਬਹੁਤ ਬਹੁਤ ਮੁਬਾਰਕਾਂ। ਫਿਰ ਵਧਾਈਆਂ ਮਿਲਦੀਆਂ ਪਈਆਂ ਤੁਹਾਨੂੰ ਪੂਰੀਆਂ?
ਹਾਂਜੀ, ਬਹੁਤ ਸਾਰੀਆਂ।
ਕਿੰਨੀ ਕੁ ਸਪੋਰਟ ਰਹੀ ਬੱਚਿਆਂ ਨਾਲ, ਕਿੱਥੋਂ ਤੱਕ ਜਾਣਾ ਚਾਹੁੰਦੇ ਆ?
ਬਹੁਤ ਜ਼ਿਆਦਾ।
ਕਿੱਥੋਂ ਤੱਕ ਜਾਣਾ ਚਾਹੁੰਦੇ ਆ?
ਜਿੱਥੋਂ ਤੱਕ ਵੀ ਜਾਣਗੇ, ਨਾਲ ਚੱਲਾਂਗੇ ਇਹਨਾਂ ਦੇ।
ਪੂਰੀ ਸਪੋਰਟ ਰਹੇਗੀ?
ਹਾਂਜੀ।
ਸੋ ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਬੱਚੇ ਕਿਤੇ ਨਾ ਕਿਤੇ ਪਹੁੰਚ ਜਾਂਦੇ ਨੇ। ਤੁਹਾਡੀ ਪੂਰੀ ਸਪੋਰਟ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਬੱਚਿਆਂ ਦੇ ਨਾਲ ਆ ਜੀ। ਹਾਂਜੀ, ਜੋ ਵੀ ਕਰਨਗੇ ਨਾਲ ਚੱਲਾਂਗੇ ਇਹਨਾਂ ਦੇ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਕੋਚ ਸਾਹਿਬ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਉਹਨਾਂ ਦਾ ਵੀ ਬੜਾ ਸਹਿਯੋਗ ਹੈ। ਗੱਲਬਾਤ ਕਰਦੇ ਆ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਬੱਚਿਆਂ ਨੂੰ ਕੋਚਿੰਗ ਦੇਣ ਵਾਸਤੇ, ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਸ਼ਿਵਮ ਤਿਵਾੜੀ ਨਾਮ ਹੈ ਮੇਰਾ।
ਤੁਹਾਡੀ ਜੀ ਬਹੁਤ ਬਹੁਤ ਮੁਬਾਰਕ ਹੈ, ਤੁਹਾਡੇ ਜਿੰਨੇ ਬੱਚੇ ਗਏ ਨੇ ਸਾਰਿਆਂ ਨੇ ਤੁਹਾਡਾ ਨਾਮ ਰੋਸ਼ਨ ਕੀਤਾ ਤੇ ਕਿਤੇ ਨਾ ਕਿਤੇ ਮਾਤਾ ਪਿਤਾ ਦਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਦੀ ਗੱਲ ਆ, ਬੱਚੇ ਗਏ ਆ, ਬੱਚਿਆਂ ਨੇ ਆਪਣਾ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ, ਸਕੂਲ ਦਾ ਨਾਮ ਰੋਸ਼ਨ ਕੀਤਾ ਜਾਂ ਠੀਕ ਹੈ ਨਾ, ਅਲੱਗ-ਅਲੱਗ ਸ਼ਹਿਰਾਂ ਦਾ ਨਾਮ ਰੋਸ਼ਨ ਕੀਤਾ, ਬਹੁਤ ਖੁਸ਼ੀ ਦੀ ਗੱਲ ਹੈ।
ਜੀ, ਅੱਗੇ ਕਿੱਥੇ ਜਾਣਾ ਚਾਹੁੰਦੇ ਹੋ?
ਅੱਗੇ ਬੱਚੇ ਦੇਖੋ ਜੀ, ਖਾਲਸਾ ਕਾਲਜ ਜਾਣਗੇ ਬੱਚੇ ਅੱਗੇ।
ਜੀ।
8-9 ਤਰੀਕ ਦਾ ਟੂਰਨਾਮੈਂਟ ਹੈਗਾ ਆ।
ਜੀ, ਉਸ ਤੋਂ ਅੱਗੇ?
ਉਹ ਤੋਂ ਅੱਗੇ ਜੋ ਉੱਥੋਂ ਬੱਚੇ ਸਿਲੈਕਸ਼ਨ ਪੈ ਗਈ ਤੇ ਬੱਚੇ ਫੋਰਨ ਜਾਣਗੇ।
ਜਾਣਗੇ ਜੀ?
ਬਿਲਕੁਲ ਜਾਣਗੇ।
ਸੋ ਗੱਲਬਾਤ ਕੀਤੀ ਹੈ ਜੀ, ਕੋਚ ਦਾ ਵੀ ਬੜਾ ਵੱਡਾ ਯੋਗਦਾਨ ਹੁੰਦਾ ਹੈ, ਕਿਉਂਕਿ ਮਾਤਾ ਪਿਤਾ ਜਿਹੜੇ ਨੇ ਬੱਚੇ ਨੂੰ ਤਿਆਰ ਕਰਕੇ ਸਕੂਲ ਭੇਜ ਦਿੰਦੇ ਨੇ ਤੇ ਸਕੂਲ ਅੱਗੇ ਜਾ ਕੇ ਜਿਹੜੇ ਟੀਚਰਸ ਨੇ ਉਹਨਾਂ ਦਾ ਬੜਾ ਵਿੱਚ ਯੋਗ ਹੁੰਦਾ, ਕਿਉਂਕਿ ਉਹ ਪੜ੍ਹਾਉਂਦੇ ਨੇ ਬੱਚਿਆਂ ਨੂੰ ਤੇ ਕਿਤੇ ਨਾ ਕਿਤੇ ਬੱਚੇ ਪਹੁੰਚਦੇ ਨੇ। ਕੋਚ ਨਾਲ ਗੱਲਬਾਤ ਕੀਤੀ ਹੈ ਤੇ ਆਪਾਂ ਇੱਕ ਹੋਰ ਬੇਟਾ ਹੈ, ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਮਨਪ੍ਰੀਤ ਸਿੰਘ।
ਕੀ ਨਾਮ ਜੀ?
ਮਨਪ੍ਰੀਤ ਸਿੰਘ।
ਸੋ ਕੀ ਕਹਿਣਾ ਚਾਹੁੰਦੇ, ਕਿੱਥੋਂ ਲੈ ਕੇ ਆਏ ਗੋਲਡ ਮੈਡਲ ਫਿਰ?
ਹਾਵੜਾ 'ਚ।
ਅੱਗੇ ਫਿਰ ਕਿੱਥੇ ਜਾਣਾ ਚਾਹੁੰਦੇ ਹੋ?
ਅੰਮ੍ਰਿਤਸਰ।
ਕਿਹਦੀ ਕਿਹਦੀ ਸਪੋਰਟ ਰਹੀ ਤੁਹਾਨੂੰ ਫਿਰ?
ਮੇਰੇ ਮੰਮਾ, ਪਾਪਾ, ਚਾਚੂ, ਦਾਦਾ, ਦਾਦੀ।
ਜੀ, ਫਿਰ ਵਧਾਈਆਂ ਮਿਲਦੀਆਂ ਫਿਰ ਪਿੰਡ ਦੇ ਵਿੱਚ ਫਿਰ?
ਹਾਂਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਸੈਦਪੁਰ ਖੁਰਦ।
ਹਾਂਜੀ?
ਸੈਦਪੁਰ ਖੁਰਦ।
ਫਿਰ ਕਿੰਨੀਆਂ ਕੁ ਵਧਾਈਆਂ ਮਿਲੀਆਂ ਨੇ ਫਿਰ?
ਬਹੁਤ, ਸਾਰੇ ਪਿੰਡ ਦੇ ਬਹੁਤ ਖੁਸ਼ ਸੀ।
ਸੋ ਮਿਹਨਤ ਬੜੀ ਏ, ਕੰਮ ਵੀ ਬੜਾ ਟਫ ਹੈ।
ਹਾਂਜੀ।
ਫਿਰ ਘਬਰਾਇਆ ਤਾਂ ਨਹੀਂ ਕਿਤੇ ਵੀਰ?
ਨਹੀਂ ਨਹੀਂ।
ਅੱਗੇ ਵਧੀ ਗਿਆ।
ਹਾਂਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਥੱਕ ਹਾਰ ਕੇ ਬੈਠ ਜਾਂਦੇ ਨੇ?
ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਵਧੋ, ਖੇਡੋ ਤੇ ਮਿਹਨਤ ਕਰੋ।
ਤੇ ਆਪਣੇ ਮਾਤਾ ਪਿਤਾ ਦਾ
ਮਾਤਾ ਪਿਤਾ ਦਾ ਨਾਮ ਰੋਸ਼ਨ ਕਰੋ।
ਸੋ ਗੱਲਬਾਤ ਕਰਦੇ ਆ, ਉਹਨਾਂ ਦੇ ਚਾਚਾ ਜੀ ਵੀ ਆਏ ਨੇ, ਕੀ ਕਹਿੰਦੇ ਨੇ। ਸੋ ਨਮਸਕਾਰ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਜੀ?
ਮੇਰਾ ਨਾਮ ਪਲਵਿੰਦਰ ਸਿੰਘ।
ਕੀ ਨਾਮ ਜੀ?
ਪਲਵਿੰਦਰ ਸਿੰਘ।
ਸੋ ਕਿੱਦਾਂ ਦੇਖਦੇ ਹੋ ਜੀ, ਤੁਹਾਡੇ ਬੱਚੇ ਨੇ ਜਿਹੜਾ ਇਹ ਗੋਲਡ ਮੈਡਲ ਜਿੱਤ ਕੇ ਲਿਆਂਦਾ ਹਾਵੜਾ ਤੋਂ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਕਿਤੇ ਨਾ ਕਿਤੇ ਆਪਣੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਬਹੁਤ ਖੁਸ਼ੀ ਮਾਣ ਹੋਇਆ ਸਾਨੂੰ ਕਿ ਸਾਡਾ ਬੱਚਾ ਜਿੱਤ ਗਿਆ।
ਜੀ।
ਤੇ ਸਾਡਾ ਸਾਰਾ ਪਿੰਡ ਹੀ ਗਿਆ ਸੀ ਲੈਣ ਵਾਸਤੇ, ਢੋਲ ਢਾਲ ਵਜਾ ਕੇ ਘਰ ਲੈ ਗਏ।
ਜੀ, ਢੋਲ ਵਜਾ ਕੇ ਫਿਰ?
ਹਾਂਜੀ ਹਾਂਜੀ।
ਵਧਾਈਆਂ ਫਿਰ ਮਿਲੀਆਂ ਪੂਰੀਆਂ ਪਿੰਡ 'ਚ?
ਬਹੁਤ, ਬਹੁਤ ਵਧਾਈਆਂ।
ਅੱਗੇ ਬੱਚਾ ਕਿੱਥੇ ਜਾਣਾ ਚਾਹੁੰਦਾ, ਕਿੰਨੀ ਕੁ ਸਪੋਰਟ ਰਹੇਗੀ ਪਰਿਵਾਰ ਦੀ ਫਿਰ?
ਸਪੋਰਟ ਸਾਡੀ ਪੂਰੀ ਹੈ, ਜਿੱਥੋਂ ਤੱਕ ਜਾਵੇ ਜਾਵੇ, ਸਾਡਾ ਸਪੋਰਟ ਪੂਰੀ ਹੈ ਸਾਰੇ ਪਰਿਵਾਰ ਦੀ।
ਸੋ ਹੁਣ ਪਤਾ ਲੱਗਿਆ ਕਿ ਇਹ ਜਿਹੜੇ ਬੱਚੇ ਨੇ ਇਹ ਖੇਡਣ ਜਾ ਰਹੇ ਨੇ ਬਾਹਰ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਮਾਣ ਮਹਿਸੂਸ ਹੋਏਗਾ ਚਾਚੇ ਤਾਇਆਂ ਨੂੰ ਤੇ ਸਾਰੇ ਪਰਿਵਾਰ ਨੂੰ?
ਸਾਨੂੰ ਤਾਂ ਬਹੁਤ ਮਾਣ ਹੈ ਕਿ ਸਾਡੇ ਘਰੋਂ ਚ ਇੱਕ ਬੱਚਾ ਜਾ ਰਿਹਾ ਹੈ।
ਸਾਡੇ ਕੋਲ ਤਾਂ ਕੁਛ ਹੋਇਆ ਨਹੀਂ, ਚਲੋ ਸਾਡਾ ਬੱਚਾ ਅੱਗੇ ਵਧ ਰਿਹਾ ਹੈ। ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਅਸੀਂ ਕੁਝ ਨਹੀਂ ਕਰ ਪਾਏ, ਪਰ ਸਾਡਾ ਬੱਚਾ ਕਿਤੇ ਨਾ ਕਿਤੇ ਪਹੁੰਚ ਗਿਆ। ਬੜੀ ਮਾਣ ਵਾਲੀ ਗੱਲ ਹੈ ਕਿ ਸਾਡਾ ਬੱਚਾ ਹੁਣ ਪੰਜਾਬ ਦਾ, ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਤੇ ਹੁਣ ਫੋਰਨ ਦੇ ਵਿੱਚ ਜਾ ਕੇ ਮੱਲਾਂ ਮਾਰਨਗੇ। ਸੋ ਆਪਾਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਬੱਚੇ ਜਿਹੜੇ ਨੇ ਇਹ ਫੋਰਨ ਤੇ ਜਾਣ ਤੇ ਫਿਰ ਪੰਜਾਬ ਦਾ ਨਾਮ ਰੋਸ਼ਨ ਕਰਨ ਤੇ ਫਿਰ ਆਪਾਂ ਇਹਨਾਂ ਦੀ ਇੰਟਰਵਿਊ ਕਰੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।